ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਸਾਡੇ ਇਲਾਕੇ ਪਿੰਡਾਂ ਵਿੱਚ ਨਾ, ਸ਼ਹਿਰਾਂ ਵਿੱਚ, ਕਸਬਿਆਂ 'ਚ ਕਈ ਘੜੰਮ ਚੌਧਰੀ ਹੁੰਦੇ ਆ। ਉਹ ਇਸ ਕਹਾਣੀ ਵਾਲੇ ਬਾਂਦਰ ਵਰਗੇ ਹੁੰਦੇ ਨੇ, ਉਹਨਾਂ ਨੇ ਕੋਈ ਗੱਲ ਮੁੱਕਣ ਨਹੀਂ ਦੇਣੀ। ਕੋਈ ਪੁਆੜਾ ਪੈ ਜੇ ਸਹੀ, ਮੁੜ ਕੇ ਇਹ ਨਹੀਂ ਆ ਵੀ ਉਹ ਮੁੱਕ ਜੇ। ਕਿਸੇ ਪਿੰਡ 'ਚ ਨਾ ਇੱਕ ਬਾਂਦਰ ਆ ਗਿਆ ਤੇ ਬਾਂਦਰ ਆ ਗਿਆ ਤੇ ਖਾ ਪੀ ਕੇ ਮਾਲ ਸ਼ਾਲ ਪਿੰਡੋਂ ਉਹਨੇ ਕਿਸੇ ਦੀ ਰੋਟੀ ਚੁੱਕ ਕੇ ਲੈ ਜਾਣੀ, ਕਿਸੇ ਨਿਆਣੇ ਹੱਥੋਂ ਸਬਜ਼ੀ ਖੋਹ ਕੇ ਲੈ ਜਾਣੀ, ਕਿਸੇ ਬੱਚੇ ਹੱਥੋਂ ਖਿਡੌਣਾ ਚੁੱਕ ਕੇ ਤੋੜ ਦੇਣਾ, ਕਿਸੇ ਨੂੰ ਦੰਦੀ ਵੱਢ ਦੇਣੀ, ਬੜਾ ਤੰਗ ਕੀਤਾ ਲੋਕਾਂ ਨੂੰ। ਉਹ ਦੋ ਤਿੰਨ ਮਹੀਨਿਆਂ ਬਾਅਦ ਨਾ ਲੋਕਾਂ ਸੋਚਿਆ ਵੀ ਇਹਨੂੰ ਬਾਂਦਰ ਨੂੰ ਮਾਰ ਦਈਏ, ਜਾਨ ਛੁੱਟੇ ਸਾਰੇ ਇਲਾਕੇ ਦੀ। ਉਹ ਜੀ ਲੋਕ ਡਾਂਗਾਂ ਲੈ ਕੇ ਬਾਂਦਰ ਦੇ ਮਗਰ ਪੈ ਗਏ ਤੇ ਬਾਂਦਰ ਭੱਜ ਉੱਠਿਆ ਉੱਥੋਂ। ਅੱਗੇ ਅੱਗੇ ਬਾਂਦਰ, ਪਿੱਛੇ ਪਿੱਛੇ ਪਿੰਡ ਵਾਲੇ। ਉਹ ਜਾ ਕੇ ਨਾ ਇੱਕ ਸੰਘਣੇ ਜਿਹੇ ਬੋਹੜ ਤੇ ਚੜ੍ਹ ਗਿਆ ਤੇ ਜਦੋਂ ਉਹਦੇ ਪਿੰਡ ਵਾਲੇ ਗਾਂਹ ਹੋਣ ਤੇ ਬਾਂਦਰ ਜੇ ਦੰਦੀਆਂ ਕੱਢ ਕੇ ਖਾਊ ਖਾਊ ਕਰਕੇ ਡਰਾਵੇ ਤੇ ਉਹ ਪਿਛਾਂਹ ਹੋ ਜਾਣ, ਤੇ ਜੇ ਬਾਂਦਰ ਥੱਲੇ ਨੂੰ ਆਵੇ ਤੇ ਪਿੰਡ ਵਾਲੇ ਉਹਦੇ ਪਿੱਛੇ ਪੈ ਜਾਣ। ਮਤਲਬ ਵੀ ਮੁਕਾਬਲਾ ਫਸ ਗਿਆ, ਨਾ ਬਾਂਦਰ ਥੱਲੇ ਆਵੇ ਤੇ ਨਾ ਪਿੰਡ ਵਾਲੇ ਚੜ੍ਹਨ ਦੀ ਜੁਰਤ ਕਰਨ ਉੱਤੇ। ਉਹਨੇ ਜਦੋਂ ਨਾ ਪਿੰਡ ਦਾ ਇੱਕ ਬਦਮਾਸ਼ ਸੀਗਾ, ਉਹ ਕਿਤੇ ਕੰਮ ਕੁੰਮ ਗਿਆ ਹੋਣਾ ਤੇ ਉਹ ਵਾਪਸ ਆਇਆ। ਉਹ ਪਿੰਡ ਵਾਲਿਆਂ ਨੂੰ ਪੁੱਛਦਾ ਵੀ ਆਹ ਕੀ ਤਮਾਸ਼ਾ ਲਾਇਆ ਤੁਸੀਂ, ਆਹ ਬੋਹੜ ਨੂੰ ਘੇਰ ਕੇ ਬੈਠੇ ਹੋ? ਉਹ ਆਂਹਦੇ, ਘੇਰਨਾ ਕੀ ਭਰਾਵਾ, ਉੱਪਰ ਬਾਂਦਰ ਚੜ੍ਹਿਆ ਵਾ, ਤੰਗ ਕਰ ਮਾਰਿਆ ਸਾਰੇ ਪਿੰਡ ਨੂੰ, ਤੈਨੂੰ ਪਤਾ ਹੀ ਆ। ਅਸੀਂ ਮਾਰਨ ਵਾਸਤੇ ਇਹਨੂੰ ਘੇਰਾ ਪਾਈ ਬੈਠੇ ਆਂ, ਇਹ ਥੱਲੇ ਨਹੀਂ ਆ ਰਿਹਾ। ਬਦਮਾਸ਼ ਕਹਿੰਦਾ ਵੀ ਗੱਲ ਇਹ ਆ ਵੀ ਇੱਕ ਬੰਨੇ ਇਕੱਲਾ ਬਾਂਦਰ, ਇੱਕ ਬੰਨੇ ਚਾਲੀ ਪੰਜਾਹ ਬੰਦੇ, ਇਹ ਤੇ ਬੜੀ ਬੇਇਨਸਾਫੀ ਦੀ ਗੱਲ ਹੈ। ਮੈਂ ਬਾਂਦਰ ਵੱਲ ਜੇ ਕਹਿੰਦਾ। ਨਾਲ ਹੀ ਉਹ ਪਿੰਡ ਵਾਲਾ ਕਹਿੰਦਾ ਵੀ ਲਈ ਜਿਹੜੇ ਜਿਹੜੇ ਬੰਦੇ ਮੇਰੇ ਵੱਲ ਆ ਨਾ, ਉਹ ਮੇਰੇ ਵਾਲੇ ਪਾਸੇ ਆ ਜਾਓ। ਲਕੀਰ ਖਿੱਚਤੀ ਉਹਨੇ। ਖੈਰ ਬਦਮਾਸ਼ਾਂ ਦੇ ਵੀ ਯਾਰ ਹੁੰਦੇ ਗਾਂਹ, ਉਹ ਜਿਹੜੇ ਕੋਈ ਵੀਹ ਪੱਚੀ ਬੰਦੇ ਸੀਗੇ, ਉਹਦੇ ਵਿੱਚੋਂ ਉਹ ਬਦਮਾਸ਼ਾਂ ਉਹ ਬਦਮਾਸ਼ ਵਾਲੇ ਪਾਸੇ ਹੋ ਗਏ। ਦੋਵਾਂ ਧਿਰਾਂ ਦੀ ਲੜਾਈ ਚੱਲ ਪਈ, ਦੇ ਡਾਂਗ ਤੇ ਡਾਂਗ, ਦੇ ਘਸੁੰਨ ਤੇ ਘਸੁੰਨ। ਕਈ ਦੋ ਕੁ ਬੰਦੇ ਮਰ ਗਏ, ਕੋਈ ਫੱਟੜ ਹੋ ਗਏ, ਕਿਸੇ ਦੀ ਬਾਂਹ ਟੁੱਟ ਗਈ, ਕਿਸੇ ਦੀ ਲੱਤ ਟੁੱਟ ਗਈ। ਤੇ ਬਾਂਦਰ ਜਿਹੜਾ ਸੀ ਨਾ, ਆਰਾਮ ਨਾਲ ਦਰਖਤ ਦੇ ਉੱਤੇ ਬੈਠਾ ਸਾਰਾ ਤਮਾਸ਼ਾ ਵੇਂਹਦਾ ਰਿਹਾ। ਜਦੋਂ ਸਾਰਾ ਕੁਝ ਮੁੱਕ ਗਿਆ ਤੇ ਉੱਤਰ ਕੇ ਜੰਗਲ ਵੱਲ ਭੱਜ ਗਿਆ ਫਿਰ ਦੁਬਾਰਾ ਜਿੱਥੋਂ ਆਇਆ ਸੀ। ਇਹ ਪੁਲਿਸ ਵਾਲਿਆਂ ਨੇ ਖਾਸ ਤੌਰ ਤੇ ਵੇਖਿਆ ਹੋਣਾ ਵੀ ਜਦੋਂ ਕੋਈ ਰਾਜ਼ੀਨਾਮਾ ਕਰਾਈਏ ਨਾ, ਉਹਨਾਂ ਦੇ ਵਿੱਚ ਇੱਕ ਜ਼ਰੂਰ ਇਹੋ ਜਿਹਾ ਬਾਂਦਰ ਵਰਗਾ ਬੰਦਾ ਹੁੰਦਾ ਵਾ ਜਿਹੜਾ ਆਰਾਮ ਨਾਲ ਬੈਠਾ ਰਹੂਗਾ। ਉਹਨੇ ਸਾਰੇ ਰਾਜ਼ੀਨਾਮੇ 'ਚ ਕੁਛ ਨਹੀਂ ਬੋਲਣਾ। ਜਦੋਂ ਗੱਲ ਮੁੱਕਣ ਤੇ ਆਈ, ਚਲੋ ਰਾਜ਼ੀਨਾਮਾ ਲਿਖੀਏ ਹੁਣ, ਕਾਗਜ਼ ਪੈਨ ਆ ਗਿਆ, ਰੀਡਰ ਵੀ ਪਹੁੰਚ ਗਿਆ। ਲਿਖਣ ਲੱਗਿਆਂ ਉਹਨੇ ਕਹਿਣਾ, ਵੇਖੋ ਜੀ, ਅਸਾਂ ਤਾਂ ਕਿਸੇ ਦੀ ਮੜੀ ਨਹੀਂ ਪੈਣਾ, ਇਹ ਰਾਜ਼ੀਨਾਮਾ ਗਲਤ ਆ, ਇਹ ਸਾਡੀ ਪਾਰਟੀ ਦਾ ਧੱਕਾ ਵਾ, ਅਸੀਂ ਤੇ ਨਹੀਂ ਮੰਨਦੇ ਇਹਨੂੰ। ਬਾਕੀ ਭਾਈ ਰਾਮ ਸਿਆਂ ਜਿਹਦਾ ਆਇਆ ਹੁੰਦਾ ਸੀ, ਤੂੰ ਵੇਖ ਲੈ, ਜੇ ਤੈਨੂੰ ਮਨਜ਼ੂਰ ਆ ਤੇ ਭਾਈ ਕਰ ਲਾ, ਪਰ ਠੀਕ ਨਹੀਂ ਆ।
ਅਸੀਂ ਤੇ ਜੀ ਅਦਾਲਤ ਜਾਵਾਂਗੇ, ਜੋ ਜੋ ਅਦਾਲਤ ਫੈਸਲਾ ਕਰੂਗੀ ਅਸੀਂ ਮੰਨ ਜਾਂਗੇ। ਬਸ ਉਹਦੀ ਗੱਲ ਸੁਣਦਿਆਂ ਸਾਰ ਹੀ ਜਿਹੜਾ ਬੰਦਾ ਉਹਨੂੰ ਲੈ ਕੇ ਆਇਆ ਹੁੰਦਾ, ਉਹ ਵੀ ਡਰ ਜਾਂਦਾ ਵੀ ਯਾਰ ਇਹ ਬੰਦਾ ਗੱਲ ਸਹੀ ਕਹਿ ਰਿਹਾ, ਕਿਤੇ ਗਲਤੀ ਨਾ ਮੇਰੇ ਨਾਲ ਹੋ ਜੇ। ਬਸ ਉਹ ਬਾਂਦਰ ਸਾਹਿਬ ਹੁੰਦੇ ਆ, ਉਹ ਰਾਜ਼ੀਨਾਮਾ ਨਹੀਂ ਹੋਣ ਦੇਣਾ। ਉਹ ਬਾਹਰ ਜਾ ਕੇ ਫਿਰ ਉਹ ਪਾਰਟੀ ਨੂੰ ਲੈ ਕੇ ਠੇਕੇ ਜਾਂ ਹੱਥ 'ਚ ਬੜੇ ਹੁੰਦੇ, ਪੈਗ ਸ਼ੈਗ ਲਾਉਂਦੇ ਹੁੰਦੇ ਆ ਵੀ ਜੇ ਕਿਤੇ ਰਾਜ਼ੀਨਾਮਾ ਹੋ ਗਿਆ ਤੇ ਸਾਨੂੰ ਕਿਹਨੇ ਪੁੱਛਣਾ ਮੁੜ ਕੇ। ਫਿਰ ਚੱਲ ਅਦਾਲਤ ਚੱਲਦੇ ਆ, ਐਸ ਐਸ ਪੀ ਕੋਲ ਚੱਲਦੇ ਆ, ਐਂ ਹੀ ਗਲੀ ਗੇੜੇ ਪਾ ਛੱਡਦੇ ਆ। ਇਸ ਲਈ ਮੇਰੀ ਸਾਰੇ ਭਰਾਵਾਂ ਨੂੰ ਬੇਨਤੀ ਆ ਵੀ ਇਹੋ ਜਿਹੇ ਬਾਂਦਰਾਂ ਤੋਂ ਬਚੋ ਤੇ ਆਪਣਾ ਜਿਹੜਾ ਹੈਗਾ ਵਾ ਅਹ, ਆਪਣੇ ਭਲਾਈ ਦਾ ਧਿਆਨ ਆਪ ਹੀ ਰੱਖੋ। ਇਹਨਾਂ ਬਾਂਦਰਾਂ ਦੇ ਕੋਲੋਂ ਤੁਸੀਂ ਕੁਛ ਨਹੀਂ ਲੈ ਸਕਦੇ। ਧੰਨਵਾਦ, thank you.